Audio Jungle. Audio Jungle. Audio Jungle. Audio Jungle.
ਤੇ ਇਸ ਪ੍ਰੈਸ ਕਾਨਫਰੰਸ 'ਚ ਆਏ ਹੈਗੇ ਆ। ਅੱਜ ਦੀ ਪ੍ਰੈਸ ਕਾਨਫਰੰਸ ਮੁੱਖ ਰੂਪ ਵਿੱਚ ਜੋ ਪੰਚਾਇਤੀ ਚੋਣਾਂ ਦੇ ਸਬੰਧ ਵਿੱਚ ਜੋ ਗੁੰਡਾਗਰਦੀ, ਜੋ ਧੱਕਾ, ਜੋ ਬਦਮਾਸ਼ੀ ਮੈਂ ਕਹਿ ਸਕਦਾ ਆਮ ਆਦਮੀ ਪਾਰਟੀ ਨੇ ਇਹਨਾਂ ਕੀਤੀ ਹੈਗੀ ਹੈ, ਔਰ ਜਿਸ ਤਰ੍ਹਾਂ ਲੰਮੀ ਪ੍ਰਕਿਰਿਆ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਕਾਗਜ਼ ਤਿਆਰ ਕੀਤੇ ਸੀਗੇ, ਚਾਹਵਾਨ, ਲੜਨ ਦੇ ਚਾਹਵਾਨ ਦੋਸਤਾਂ ਨੇ, ਸਰਪੰਚਾਂ ਨੇ, ਪੰਚਾਂ ਨੇ, ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਨਾਲ ਵਰਤਾਓ ਕੀਤਾ ਗਿਆ, ਜਿਸ ਤਰ੍ਹਾਂ ਉਹਦੇ ਕਾਗਜ਼ ਧੱਕੇ ਨਾਲ ਪਾੜੇ ਗਏ ਔਰ ਉਹ ਫਾਈਲਾਂ ਪਾੜੀਆਂ ਗਈਆਂ ਔਰ ਫਾਈਲਾਂ ਲੈਣ ਤੋਂ ਇਨਕਾਰ ਕੀਤਾ ਗਿਆ, ਔਰ ਆਮ ਆਦਮੀ ਪਾਰਟੀ ਦੇ ਹੱਕ ਦੇ ਜਿਹੜੇ ਮੈਂਬਰ ਸੀਗੇ, ਜਿਹੜੇ ਉਹਨਾਂ ਵੱਲੋਂ ਚੋਣ ਲੜ ਰਹੇ ਸੀਗੇ, ਉਹਨਾਂ ਨੂੰ ਚੋਰ ਦਰਵਾਜ਼ੇ ਰਾਹੀਂ ਉਹਨਾਂ ਦੀ ਫਾਈਲਾਂ ਐਕਸੈਪਟ ਕੀਤੀਆਂ ਗਈਆਂ। ਇਹ ਸਾਰੇ ਪਟਿਆਲਾ ਹਲਕੇ 'ਚ ਇਹ ਆਮ ਵਰਤਾਰਾ ਰਿਹਾ ਹੈਗਾ ਹੈ। ਮੈਂ ਖੁਦ ਕੱਲ੍ਹ ਤੇ ਜਲਾਲਪੁਰ ਸਾਹਿਬ ਤੇ ਆਪਣਾ ਹੈਰੀ ਮਾਨ ਸਾਹਿਬ ਤੇ ਅਸੀਂ ਅਲੱਗ-ਅਲੱਗ ਥਾਵਾਂ ਤੇ ਅਸੀਂ ਆਪ ਗਏ ਹੈਗੇ ਆ ਔਰ ਇਹ ਗੁੰਡਾਗਰਦੀ ਦਾ ਨੰਗਾ ਨਾਚ ਅਸੀਂ ਆਪਣੇ ਅੱਖੀਂ ਦੇਖਿਆ ਹੈਗਾ। ਦੇਖੋ, ਸਰਕਾਰਾਂ ਬਣਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਐਮਐਲਏ ਚੁਣੇ ਜਾਂਦੇ, ਐਮਐਲਏ ਨਹੀਂ ਚੁਣੇ ਜਾਂਦੇ ਹੈਗੇ ਆ। ਅਬ ਡੀਸੀ, ਐਸਐਸਪੀ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਹੈਗੇ ਆ। ਜਮਹੂਰੀਅਤ ਵਿੱਚ ਇਹ ਆਉਣ ਜਾਣ ਦਾ ਅਮਲ ਬਣਿਆ ਰਹਿੰਦਾ ਹੈਗਾ, ਪਰ ਜਿਹੜਾ ਜਮਹੂਰੀ ਪ੍ਰਕਿਰਿਆਵਾਂ ਹੈਗੀਆਂ, ਜਿਵੇਂ ਇਲੈਕਸ਼ਨ ਦਾ ਅਮਲ ਹੈਗਾ ਹੈ, ਉਹ ਸਹੀ ਢੰਗ ਨਾਲ, ਨਿਰਪੱਖ ਢੰਗ ਨਾਲ ਨੇਪਰੇ ਚੜ੍ਹੇ, ਇਹ ਸਰਕਾਰ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ, ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੁੰਦੀ ਹੈ, ਤੇ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਲੇ ਜੋ ਸਥਾਨਕ ਅਧਿਕਾਰੀ ਹੈਗੇ ਆ, ਖਾਸ ਤੌਰ ਤੇ ਜ਼ਿਲ੍ਹੇ ਦੇ ਪੁਲਿਸ ਮੁਖੀ ਤੇ ਜ਼ਿਲ੍ਹੇ ਦੇ ਪ੍ਰਸ਼ਾਸਨਿਕ ਮੁਖੀ, ਐਸਐਸਪੀ ਤੇ ਡੀਸੀ, ਤੇ ਉਹਨਾਂ ਦੇ ਥੱਲਾ ਜਿੰਨਾ ਵੀ ਨੀਚੇ ਅਮਲਾ ਫੈਲਾ ਹੈਗਾ ਹੈ, ਜੋ ਜੂਨੀਅਰ ਬਿਊਰੋਕ੍ਰੇਸੀ ਹੈ, ਉਹਦਾ ਫਰਜ਼ ਬਣਦਾ ਹੈਗਾ ਕਿ ਹਰ ਇੱਕ ਪਾਰਟੀ ਵਾਸਤੇ ਲੈਵਲ ਪਲੇਇੰਗ ਫੀਲਡ, ਬਰਾਬਰ ਦੀ ਜਿਹੜੀ ਜਗ੍ਹਾ ਹੈਗੀ ਹੈ ਚੋਣ ਪ੍ਰਕਿਰਿਆ ਦੌਰਾਨ ਉਹ ਮਿਲੇ, ਬਰਾਬਰ ਦਾ ਉਹਨਾਂ ਨੂੰ ਅਧਿਕਾਰ ਮਿਲਣ ਔਰ ਉਹ ਬਿਨਾਂ ਕਿਸੇ ਡਰ ਭੌ ਤੋਂ, ਬਿਨਾਂ ਕਿਸੇ ਪੁਲਿਸ ਦੀ ਦਹਿਸ਼ਤ ਤੋਂ, ਬਿਨਾਂ ਕਿਸੇ ਪ੍ਰਸ਼ਾਸਨਿਕ ਪੱਖਪਾਤ ਤੋਂ ਉਹ ਇਸ ਅਮਲ ਵਿੱਚ ਹਿੱਸਾ ਲੈ ਸਕਣ। ਪਰ ਜੋ ਇਹਨਾਂ ਚੋਣਾਂ ਦੌਰਾਨ ਹੋਇਆ ਹੈਗਾ ਹੈ, ਮੇਰਾ ਨਹੀਂ ਖਿਆਲ ਮੈਂ ਆਪਣੇ ਜ਼ਿੰਦਗੀ ਵਿੱਚ ਭਾਰਤ ਦੇ ਜਿਹੜੀ ਚੋਣ ਪ੍ਰਕਿਰਿਆ ਦੇ ਇਤਿਹਾਸ ਵਿੱਚ ਇਹੋ ਜਿਹਾ ਧੱਕਾ, ਇਹੋ ਜਿਹੀ ਗੁੰਡਾਗਰਦੀ, ਇਹੋ ਜਿਹੀ ਬੁਰਸ਼ਾਗਰਦੀ ਮੈਂ ਕਹਿ ਸਕਦਾ ਵੀ ਮੈਂ ਕਦੇ ਦੇਖੀ ਹੋਵੇ। ਕੱਲ ਮੈਂ ਸਨੌਰ ਹਲਕੇ ਦੇ ਬੀਡੀਪੀਓ ਦਫ਼ਤਰ ਗਿਆ ਤਾਂ ਜਦੋਂ ਮੈਂ ਅੰਦਰ ਵੜਿਆ ਤਾਂ 10-15 ਬੰਦੇ ਜਿਹੜੇ ਕਿ ਕੈਂਡੀਡੇਟ ਨਹੀਂ ਸੀਗੇ, ਬਾਹਰਲੇ ਬੰਦੇ ਸੀਗੇ, ਜਿਹਨਾਂ ਕੋਲ ਹਥਿਆਰ ਵੀ ਡੱਬਾਂ ਵਿੱਚ ਪਾਏ ਹੋਏ ਸੀਗੇ, ਉਹ ਜਿਹੜੇ ਸਾਡੇ ਕੈਂਡੀਡੇਟ ਸੀਗੇ ਕਾਂਗਰਸ ਦੇ, ਉਹਨਾਂ ਕੋਲੋਂ ਪੇਪਰ ਫੜ ਕੇ ਉਸੇ ਥਾਂ ਪਾੜ ਰਹੇ ਸੀਗੇ। ਉਹ ਪਾੜੇ ਹੋਏ ਕਾਗਜ਼ ਅਸੀਂ ਆਪ ਜ਼ਮੀਨ ਤੇ ਖਿਲਰੇ ਦੇਖੇ ਹੈਗੇ ਹੈ। ਸੋ ਇੰਨੀ ਨੰਗੀ ਚਿੱਟੀ ਜੋ ਬਦਮਾਸ਼ੀ ਹੈਗੀ ਹੈ, ਉਹ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਕੀਤੀ ਹੈਗੀ ਹੈ। ਤੇ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈਗੀ ਹੈ ਕਿ ਪ੍ਰਸ਼ਾਸਨ ਨੇ ਸਿੱਧੇ ਰੂਪ ਵਿੱਚ ਉਹਨਾਂ ਦਾ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ ਔਰ ਆਪਣਾ ਜੋ ਨਿਰਪੱਖ ਚੋਣਾਂ ਕਰਾਉਣ ਦਾ ਅਮਲ ਹੈਗਾ, ਉਹਦੇ 'ਚ ਉਹਦੀ ਉਲੰਘਣਾ ਕੀਤੀ ਹੈਗੀ ਹੈ, ਜਿਸ ਦੀ ਅਸੀਂ ਪੰਜਾਬ ਦੇ ਚੋਣ ਕਮਿਸ਼ਨਰ ਨੂੰ ਔਰ ਇੰਡੀਆ ਦੇ ਚੋਣ ਕਮਿਸ਼ਨਰ ਨੂੰ ਅੱਜ ਰਿਕੁਐਸਟ ਕੀਤੀ ਹੈ ਕਿ ਇਹਦੀ ਨਿਰਪੱਖ ਜਾਂਚ ਕਰਾਈ ਜਾਵੇ ਔਰ ਇਹਨਾਂ ਦੋਸ਼ੀਆਂ ਨੂੰ, ਚਾਹੇ ਪ੍ਰਸ਼ਾਸਨਿਕ ਅਧਿਕਾਰੀ ਨੇ, ਚਾਹੇ ਉਹ ਸਿਆਸੀ ਕਾਰਕੁਨ ਨੇ, ਜਿਵੇਂ ਲੋਕਲ ਐਮਐਲਏ ਸਿੱਧੀ ਦਖਲਅੰਦਾਜ਼ੀ ਕਰਕੇ ਧੱਕੇ ਨਾਲ ਸਰਬਸੰਮਤੀ ਕਰਵਾ ਰਹੇ ਨੇ, ਵਿਰੋਧੀਆਂ ਦੀਆਂ ਫਾਈਲਾਂ ਪੜਵਾ ਕੇ ਆਪਣਾ ਇੱਕੋ ਕੈਂਡੀਡੇਟ ਉਹਨਾਂ ਪਿੰਡਾਂ ਰੱਖ ਰਹੇ ਨੇ। ਸਨੌਰ ਤਾਂ ਹੱਦ ਹੀ ਹੋ ਗਈ ਕਿ 100 ਤੋਂ 17 ਪਿੰਡਾਂ ਦੀਆਂ ਜੇ ਕਾਗਜ਼ੀ ਭਰਨ ਦਿੱਤੇ ਗਏ ਤੇ ਬਾਕੀ ਵੀ ਧੱਕੇ ਨਾਲ ਜਿਹੜੀਆਂ ਐਮਐਲਏ ਘਰ ਬੁਲਾ ਬੁਲਾ ਕੇ ਪੁਲਿਸ ਦੀ ਮਦਦ ਨਾਲ, ਪ੍ਰਸ਼ਾਸਨ ਦੀ ਮਦਦ ਨਾਲ ਲੋਕਾਂ ਨੂੰ, ਜਿਹੜੀ ਕਾਂਗਰਸ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਨੂੰ ਡਰਾ ਧਮਕਾ ਵੀ ਰਹੇ ਨੇ, ਉਹਨਾਂ ਨੂੰ ਦਬਕੇ ਲਾ ਰਹੇ ਨੇ ਔਰ ਉਹਨਾਂ ਕੋਲ ਕਾਗਜ਼ ਵਾਪਸ ਕਰਾਉਣ ਲਈ ਦਬਾਅ ਪਾ ਰਹੇ ਨੇ। ਸੋ ਇਸ ਪ੍ਰਕਿਰਿਆ ਵਿੱਚ ਜੋ ਇਹ ਬਦਮਾਸ਼ੀ ਹੋਈ ਹੈਗੀ ਹੈ, ਜੋ ਇਹ ਧੱਕਾ ਹੋਇਆ ਹੈਗਾ ਹੈ, ਉਹ ਮੈਂ ਸਮਝਦਾ ਕਿ ਸਰਕਾਰ ਨੂੰ ਅਸੀਂ ਤਾੜਨਾ ਕਰਦੇ ਹਾਂ ਕਿ ਅੱਗੇ ਵਾਸਤੇ ਜਿਹੜੇ ਹੁਣ ਇੱਕ ਤਾਂ ਇਹਨੂੰ ਸਾਨੂੰ ਦੁਬਾਰਾ ਇਹ ਅਮਲ ਨੂੰ ਦੁਬਾਰਾ ਇੱਕ ਦਿਨ ਦਿੱਤਾ ਜਾਵੇ ਔਰ ਬਿਨਾਂ ਪੱਖਪਾਤ ਤੋਂ ਅਮਲ ਪੂਰਾ ਕੀਤਾ ਜਾਵੇ, ਤਾਂ ਕਿ ਹਰ ਪੰਚਾਇਤ ਵਿੱਚ ਜਿਹੜੇ ਨੁਮਾਇੰਦੇ ਚੁਣਨ ਦਾ ਅਮਲ ਹੈਗਾ, ਉਹ ਜਿਹੜੀ ਜਮਹੂਰੀ ਢੰਗ ਨਾਲ ਉਹ ਨੇਪਰੇ ਚੜ੍ਹ ਸਕੇ। ਤੇ ਜਿਹੜਾ ਹੁਣ ਕਾਗਜ਼ ਰੱਦ ਕਰਨ ਵਾਸਤੇ ਵੀ ਜਿਹੜਾ ਦਬਾਅ ਪਾਇਆ ਜਾ ਰਿਹਾ, ਜਿਹੜੀ ਇਤਰਾਜ਼ ਲਾਏ ਜਾ ਰਹੇ ਨਜਾਇਜ਼ ਐਮਐਲਏ ਦੇ ਕਹਿਣ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ, ਉਹ ਵੀ ਅਮਲ ਬੰਦ ਹੋਣਾ ਚਾਹੀਦਾ ਹੈਗਾ, ਤਾਂ ਜੋ ਤੇ ਚੋਣਾਂ, ਪੰਚਾਇਤ ਚੋਣਾਂ ਹੈਗੀਆਂ, ਨਿਰਪੱਖ ਢੰਗ ਨਾਲ ਹੋ ਸਕਣ, ਕਿਉਂਕਿ ਸਾਡੇ ਮੰਨਣ ਮੁਤਾਬਕ ਪੰਚਾਇਤ ਜਮਹੂਰੀਅਤ ਦੀ ਮੁੱਢਲੀ ਇਕਾਈ ਹੈਗੀ ਹੈ। ਜੇ ਮੁੱਢਲੀ ਇਕਾਈ ਦੀਆਂ ਚੋਣਾਂ ਵਿੱਚ ਹੀ ਇਸ ਪੱਧਰ ਦੀ ਗੜਬੜ ਹੁੰਦੀ ਹੈ ਤਾਂ ਇਹ ਸ਼ਰਮ ਵਾਲੀ ਗੱਲ ਹੈਗੀ ਹੈ ਜਮਹੂਰੀਅਤ ਵਾਸਤੇ ਵੀ ਔਰ ਸਰਕਾਰ ਵਾਸਤੇ ਵੀ ਔਰ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਕਾਰਕੁਨ ਨੇ ਉਹਨਾਂ ਵਾਸਤੇ ਵੀ ਸ਼ਰਮ ਵਾਲੀ ਗੱਲ ਹੈਗੀ ਹੈ, ਜਿਹਦਾ ਅਸੀਂ ਸਾਰੇ ਵਿਰੋਧ ਕਰਨ ਵਾਸਤੇ ਮੈਂ ਡਾਕਟਰ ਧਰਮਵੀਰ ਗਾਂਧੀ ਮੈਂਬਰ ਪਾਰਲੀਮੈਂਟ, ਮੇਰੇ ਨਾਲ ਰਿੰਦਰਪਾਲ ਸਿੰਘ ਜੀ ਹੈਰੀਮਾਨ, ਮੇਰੇ ਨਾਲ ਮਦਨ ਲਾਲ ਜਲਾਲਪੁਰ ਜੀ ਸਾਬਕਾ ਐਮਐਲਏ, ਮੇਰੇ ਨਾਲ ਸਾਡੇ ਸੂਬੇ ਦੇ ਪ੍ਰਧਾਨ, ਜ਼ਿਲ੍ਹੇ ਦੇ ਪ੍ਰਧਾਨ ਮਹੰਤ ਖਨੌੜਾ ਜੀ ਤੇ ਸਾਡੇ ਨਾਲ ਮੇਰੇ ਨਾਲ ਪਟਿਆਲੇ ਦੇ ਜਿਹੜੇ ਸਾਡੇ ਲੀਡਰ ਸਾਹਿਬਾਨ ਨੇ, ਉਹ ਇੱਥੇ ਸਾਰੇ ਹਾਜ਼ਰ ਹੋਏ ਆ ਔਰ ਅਸੀਂ ਆਪਣਾ ਪ੍ਰੋਟੈਸਟ ਦਰਜ ਕਰਾਉਣ ਵਾਸਤੇ ਤੁਹਾਡੇ ਤਾਈਂ ਪਹੁੰਚ ਕੀਤੀ ਹੈ। ਮੈਨੂੰ ਪਤਾ ਕਿ ਮੀਡੀਆ ਦਾ ਕਿੱਡਾ ਵੱਡਾ ਰੋਲ ਹੈਗਾ ਜਮਹੂਰੀ ਸੰਸਥਾਵਾਂ ਨੂੰ ਜਿਉਂਦਾ ਰੱਖਣ ਵਾਸਤੇ, ਉਹਨਾਂ ਦੇ ਜਮਹੂਰੀ ਅਮਲ ਨੂੰ ਬਰਕਰਾਰ ਰੱਖਣ ਵਾਸਤੇ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਕੇਸ ਨੂੰ ਇੱਕ ਟੈਸਟ ਕੇਸ ਵਜੋਂ ਲੈ ਕੇ ਜਮਹੂਰੀਅਤ ਜੋ ਖਤਰਾ ਖੜਾ ਹੋ ਗਿਆ ਹੈਗਾ ਆਮ ਆਦਮੀ ਪਾਰਟੀ ਸਰਕਾਰ ਵੇਲੇ, ਜੋ ਸੰਸਥਾਵਾਂ ਨੂੰ ਖਤਰਾ ਖੜਾ ਹੋਇਆ ਹੈਗਾ, ਉਸ ਦੇ ਤੁਸੀਂ ਖਿਲਾਫ ਸਾਡਾ ਸਾਥ ਦਿਓਗੇ। ਔਰ ਮਹਿਤਾ ਸਾਹਿਬ ਮੇਰੇ ਨਾਲ ਬੈਠੇ ਨੇ, ਜਿਹੜੇ ਕਿ ਗਰੇਵਾਲ ਸਾਹਿਬ ਨੇ, ਮਹਿਕ ਗਰੇਵਾਲ ਜੀ, ਉਹ ਵੀ ਮੇਰੇ ਨਾਲ ਬੈਠੇ ਨੇ। ਹੋਰ ਸ਼ਹਿਰ ਦੀ ਤੇ ਆਪਣੀ ਦਿਹਾਤੀ ਖੇਤਰ ਦੀ ਸਮੁੱਚੀ ਕਾਂਗਰਸ ਲੀਡਰਸ਼ਿਪ ਅਸੀਂ ਇਸ ਵਾਸਤੇ ਆਪਣੇ ਇਤਰਾਜ਼ ਪ੍ਰਗਟ ਕਰਨ ਵਾਸਤੇ, ਆਪਣਾ ਵਿਰੋਧ ਪ੍ਰਗਟ ਕਰਨ ਵਾਸਤੇ ਇਕੱਠੇ ਹੋਏ ਹਾਂ। ਇਸ ਦੇ ਨਾਲ ਹੀ ਜਿੱਥੇ ਪੰਜਾਬ ਵਿੱਚ ਭਗਵੰਤ ਮਾਨ ਸਰਕਾਰ ਇੱਕ ਤਾਂ ਆਪਸੀ ਖਿੱਚੋਤਾਣ ਦਾ ਸ਼ਿਕਾਰ ਹੈ, ਆਪਸੀ ਗੁੱਟਬੰਦੀ ਦਾ ਸ਼ਿਕਾਰ ਹੈ, ਅਲੱਗ-ਅਲੱਗ ਧੜੇ ਨੇ, ਉਹ ਲੜਾਈ ਚੱਲ ਰਹੀ ਹੈਗੀ। ਦੂਜੀ
27 ਤਰੀਕ ਤੋਂ ਸ਼ੁਰੂ ਕੀਤਾ ਸੀਗਾ ਔਰ 27 ਤੋਂ ਲੈ ਕੇ 3 ਤਰੀਕ ਤੱਕ ਇਹ ਸਾਰੇ ਪ੍ਰੋਸੈਸ ਦੇ ਵਿੱਚ ਪਹਿਲਾਂ ਤਾਂ ਰਿਜ਼ਰਵੇਸ਼ਨਸ, ਜਿਹੜੇ ਪੰਚਾਇਤਾਂ ਦੇ ਰਿਜ਼ਰਵੇਸ਼ਨ ਕੀਤੀਆਂ ਗਈਆਂ, ਜਿਹੜੇ ਜਨਰਲ ਕੀਤੀਆਂ ਗਈਆਂ, ਜਿਹੜੀਆਂ ਵੂਮਨ ਕੀਤੀਆਂ ਗਈਆਂ, ਜਿਹੜੀਆਂ ਐਸਸੀ ਵੂਮਨ ਕੀਤੀਆਂ ਗਈਆਂ, ਉਹ ਟੋਟਲ ਜਿਹੜਾ ਕਾਨੂੰਨ ਹੈ, ਜਿਹੜੇ ਪਿਛਲੇ 3-3 ਸਾਲ ਰਿਜ਼ਰਵੇਸ਼ਨ ਸੀ, ਉਹਨਾਂ ਨੂੰ ਵੀ ਰਿਜ਼ਰਵੇਸ਼ਨ ਕਰਤੀ। ਜਿਸ ਜਗ੍ਹਾ ਤੇ ਇੱਕ ਐਸਸੀ ਵੋਟ ਹੈ, ਉਹ ਪਿੰਡ ਹੀ ਰਿਜ਼ਰਵ ਕਰਤਾ, ਜਿਹੜਾ ਕਿ ਹੋ ਨਹੀਂ ਸਕਦਾ ਕਾਨੂੰਨੀ ਤੌਰ ਤੇ, ਔਰ ਇਹਨਾਂ ਨੇ ਗੁਪਤ ਕੀਤਾ ਹੈ। ਔਰ ਜੋ ਸਾਨੂੰ ਖਬਰ ਮਿਲੀ ਹੈ ਕਿ ਸਾਰੀ ਜਗ੍ਹਾ ਤੇ ਪੋਲੀਟੀਕਲ ਪ੍ਰੈਸ਼ਰ ਥੱਲੇ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਅੱਗੇ ਕੀ ਕੀਤਾ, ਕਿਵੇਂ ਕੀਤਾ, ਚੇਂਜਸ ਵੀ ਹੋਈਆਂ ਨੇ। ਉਹ ਕੁਝ ਚੀਜ਼ਾਂ ਐਸੀਆਂ ਹੁੰਦੀਆਂ ਹੈ ਜਿਹਦੇ ਕਰਕੇ ਲੋਕਾਂ ਨੇ ਆਪਣੇ ਚੇਂਜ ਵੀ ਕਰਾ ਲਏ ਪੋਲੀਟੀਕਲ ਪ੍ਰੈਸ਼ਰ ਦੇ ਨਾਲ। ਔਰ ਉਸ ਤੋਂ ਬਾਅਦ ਉਹ ਸਾਨੂੰ ਨਹੀਂ ਦੱਸਿਆ ਗਿਆ ਕਿਹੜਾ ਪਿੰਡ ਰਿਜ਼ਰਵ ਹੈ, ਕਿਹੜਾ ਓਪਨ ਹੈ, ਅਸੀਂ ਕਾਗਜ਼ ਕਿੱਥੋਂ ਭਰਨੇ ਸੀ। ਜਦੋਂ ਉਹ ਚੀਜ਼ਾਂ ਆਈਆਂ ਔਰ 4 ਦਿਨ ਸਾਨੂੰ ਨਾ ਚੁੱਲ੍ਹਾ ਟੈਕਸ ਦੀ ਰਸੀਦ, ਨਾ ਸਾਨੂੰ ਕੋਈ ਆਪਣਾ ਐਨਓਸੀ, ਕੋਈ ਚੀਜ਼ ਸਾਨੂੰ ਸੈਕਟਰੀਆਂ ਨੇ, ਬੀਡੀਓ ਆਫਿਸਰਸ ਨੇ ਪ੍ਰੋਵਾਈਡ ਨਹੀਂ ਕੀਤੀਆਂ। ਅਸੀਂ ਇਹ ਸਾਰੀਆਂ ਉੱਥੇ ਬੈਠੇ ਰਹੇ, ਉਹਨਾਂ ਨੂੰ ਕਹਿੰਦੇ ਰਹੇ ਹਾਂ। 4 ਦਿਨਾਂ 'ਚ ਅਸੀਂ ਪ੍ਰੋਕਿਉਰ ਕਰਨ ਦੇ ਵਿੱਚ ਜਦੋਂ ਜਲਾਲਪੁਰ ਸਾਹਿਬ ਪ੍ਰਤਾਪ ਸਿੰਘ ਬਾਜਵਾ ਇਲੈਕਸ਼ਨ ਕਮਿਸ਼ਨਰ ਨੂੰ ਮਿਲ ਕੇ ਆਏ ਨੇ, ਫਿਰ ਅਸੀਂ ਐਫੀਡੇਵਿਟ ਕਰਾਉਣ 'ਚ ਕਾਮਯਾਬ ਹੋਏ, ਅਸੀਂ ਬੈਂਕਾਂ 'ਚ ਚੁੱਲ੍ਹਾ ਟੈਕਸ ਦੇ ਪੈਸੇ ਜਮ੍ਹਾਂ ਕਰਾਉਣ 'ਚ ਕਾਮਯਾਬ ਹੋਏ। ਔਰ ਜਦੋਂ ਕੱਲ੍ਹ ਨੂੰ ਅਸੀਂ ਕਾਗਜ਼ ਭਰੇ, ਉਸ ਤੋਂ ਪਹਿਲਾਂ ਸਾਡੇ ਹਲਕੇ ਦੇ ਵਿੱਚ ਤਕਰੀਬਨ 5% ਕਾਗਜ਼ ਨਹੀਂ ਸੀ ਭਰੇ ਗਏ। 95% ਕਾਗਜ਼ ਕੱਲ੍ਹ ਬਲਾਕਾਂ ਦੇ ਦਫ਼ਤਰਾਂ ਦੇ ਵਿੱਚ ਆਪਣੇ ਸਾਡੇ ਜਿਹੜੇ ਚਾਹਵਾਨ ਸੀ ਇਲੈਕਸ਼ਨ ਲੜਨ ਦੇ, ਉਹ ਲੈ ਕੇ ਗਏ। ਸਾਡੀਆਂ ਜਿਵੇਂ ਗਾਂਧੀ ਜੀ ਨੇ ਦੱਸਿਆ, ਸਾਡੇ ਮੈਂਬਰ ਪਾਰਲੀਮੈਂਟ ਨੇ, ਕਿ ਕਿਸ ਤਰ੍ਹਾਂ ਫਾਈਲਾਂ ਸਨੌਰ ਬਲਾਕ ਵਿੱਚ 25 ਬੰਦੇ ਉੱਤੇ ਅਸਲੇ ਦੇ ਨਾਲ ਬਿਠਾਏ ਗਏ।
ਅਨਆਥੋਰਾਈਜ਼ਡ ਪੀਪਲ ਔਰ ਕਿਵੇਂ ਉਹਨਾਂ ਨੇ ਸਾਡੇ ਬੰਦਿਆਂ ਤੋਂ ਫਾਈਲਾਂ ਖੋਹੀਆਂ ਔਰ ਪੁਲਿਸ ਤੇ ਡੀਐਸਪੀ ਤੇ ਐਸਐਚਓ ਦੀ ਹਾਜ਼ਰੀ ਦੇ ਵਿੱਚ ਇਹ ਚੀਜ਼ਾਂ ਹੋਈਆਂ। ਅਸੀਂ ਕੰਪਲੇਂਟਸ ਵੀ ਐਸਐਸਪੀ ਨੂੰ ਕੀਤੀਆਂ, ਕੋਈ ਅਬਜ਼ਰਵਰ ਇਲੈਕਸ਼ਨ ਕਮਿਸ਼ਨ ਦਾ ਇੱਥੇ ਨਹੀਂ ਆਇਆ, ਕੋਈ ਸਾਡਾ ਏਸੀ ਡਿਵੈਲਪਮੈਂਟ ਨਹੀਂ ਇੱਥੇ ਆਏ ਜਿਹੜੇ ਆਰਓ ਨੇ ਇਸ ਜ਼ਿਲ੍ਹੇ ਦੀ ਇਲੈਕਸ਼ਨ ਕਰਾ ਰਹੇ। ਡੀਸੀ ਸਾਹਿਬ ਨੇ ਨੰਬਰ ਸਾਡੇ ਫੋਨ ਨਹੀਂ ਚੱਕੇ। ਇਹ ਸਾਰੀ ਪ੍ਰਕਿਰਿਆ ਕੱਲ ਹੋਈ ਹੈ ਔਰ ਬਹੁਤ ਬੰਦੇ ਕਾਗਜ਼ ਭਰਨ ਤੋਂ ਰਹਿ ਗਏ ਨੇ ਔਰ ਅੱਜ ਉਹਨਾਂ ਤੇ ਇਤਰਾਜ਼ ਲਾ ਕੇ ਇਹ ਦੁਬਾਰਾ ਸਾਡੇ ਕਾਗਜ਼ ਰਿਜੈਕਟ ਕਰਾਉਣ ਚੱਲੇ ਹੋਏ ਨੇ। ਇਸੇ ਤਰ੍ਹਾਂ ਸਮਾਣੇ ਵਿੱਚ ਅੱਜ ਸਮਾਣਾ ਜਿਹੜਾ ਪਟਿਆਲਾ ਬਲਾਕ ਹੈ, ਇੱਥੇ ਅਨਆਥੋਰਾਈਜ਼ਡ ਬੰਦੇ ਅਸੀਂ ਬਾਈ ਨੇਮ ਵੀ ਦੱਸ ਸਕਦੇ ਹਾਂ। ਬਲਕਾਰ ਸਿੰਘ ਇੱਕ ਬੈਠਾ ਉੱਥੇ ਆਪਣਾ ਗੱਜੂ, ਆਪਣੇ ਗੱਜੂ ਮਾਜਰੇ ਦੇ ਸਮਾਣੇ ਦੇ ਵਿੱਚ ਇੱਕ ਟਵਾਣਾ ਬੈਠਾ, ਉਹ ਮੇਰਾ ਖਿਆਲ ਕਾਦਰਾਬਾਦ ਪਤਾ ਨਹੀਂ ਉੱਥੇ ਦੇ ਪਿੰਡ ਦੇ ਨੇ। ਅਨਆਥੋਰਾਈਜ਼ਡ ਬੰਦੇ, ਬਦਮਾਸ਼ ਬੰਦੇ ਇਹਨਾਂ ਨੇ ਬਲਾਕਾਂ 'ਚ ਸਮਾਣੇ ਤੇ ਘਨੌਰ ਤੇ ਸਨੌਰ 'ਚ ਬਿਠਾ ਰੱਖੇ। ਉਹ ਜਿਹੜੇ ਬੰਦੇ ਜਾਂਦੇ ਨੇ ਉਹਨਾਂ ਨੂੰ ਇਹ ਆਰਓ ਸਾਰੇ ਉਹਨਾਂ ਦੇ ਕਹੇ ਤੇ ਆਪਣੇ ਪੋਲੀਟੀਕਲ ਪ੍ਰੈਸ਼ਰ ਥੱਲੇ ਕੰਮ ਕਰ ਰਹੇ ਨੇ। ਐਡਮਿਨਿਸਟ੍ਰੇਸ਼ਨ ਕਿਸੇ ਨੂੰ ਵੱਡੀ ਉਤਲੀ ਐਡਮਿਨਿਸਟ੍ਰੇਸ਼ਨ ਸੁਣਨ ਨੂੰ ਤਿਆਰ ਨਹੀਂ। ਸਾਨੂੰ ਖਦਸ਼ਾ ਕਿ ਸਿਕਿਉਰਿਟੀ ਵਾਲੇ ਦਿਨ 7 ਤਰੀਕ ਨੂੰ ਔਰ ਫਿਰ ਪੋਲਿੰਗ ਵਾਲੇ ਦਿਨ ਇਹ ਝਗੜੇ ਹੋਣਗੇ, ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋਊਗੀ। ਇਹਦੇ ਲਈ ਅਸੀਂ ਐਸਐਸਪੀ ਔਰ ਡੀਸੀ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਜੋ ਕੱਲ ਹੋਇਆ, ਇਹ ਅਗਰ ਰੈਪੀਟੀਸ਼ਨ ਹੋਏਗਾ ਤੇ ਬੰਦਾ ਨੁਕਸਾਨ ਬੰਦਿਆਂ ਦਾ ਵੀ ਹੋ ਸਕਦਾ ਪਿੰਡਾਂ ਦੇ ਵਿੱਚ। ਇਹਨੂੰ ਯਕੀਨੀ ਬਣਾਉਣਾ ਚਾਹੀਦਾ ਕਿ ਇਹ ਚੀਜ਼ਾਂ ਨਾ ਹੋਣ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ, ਪੋਲੀਟੀਕਲ ਇੰਟਰਫੇਰੈਂਸ ਨਾ ਹੋਵੇ ਔਰ ਲੋਕਾਂ ਨੂੰ ਆਪਣਾ ਨੁਮਾਇੰਦਾ ਚੁਣਨ ਦਾ ਅਧਿਕਾਰ ਮਿਲੇ।
ਤੇ ਪੰਜਾਬ ਦੇ ਗੁੰਡੇ, ਪਟਿਆਲੇ ਦੇ ਗੁੰਡੇ, ਜਿਹੜੇ ਸਾਰੇ ਨਸ਼ੇ ਦਾ ਕੰਮ ਕਰਦੇ ਨੇ, ਜਿਹੜੇ ਗੈਂਗਸਟਰ ਨੇ, ਜਿਹੜੇ ਸਾਲ-ਸਾਲ ਤੋਂ ਥਾਣਿਆਂ 'ਚ ਭਗੌੜੇ ਨੇ, ਜਿਨ੍ਹਾਂ ਦੇ ਪਰਚੇ ਦਰਜ ਨੇ, ਉਹ ਬੰਦੇ ਅੱਜ ਆਪਣੀਆਂ ਰਿਵਾਲਵਰਾਂ ਪਾ ਕੇ ਜਦੋਂ ਕਾਗਜ਼ ਭਰੇ ਜਾਣੇ ਸਾਡੇ ਅੰਦਰ ਸਵੇਰੇ 8 ਵਜੇ ਜਾ ਕੇ ਬਹਿ ਗਏ। ਕਿਸੇ ਕਾਂਗਰਸੀ ਦੀ ਫਾਈਲ ਨਹੀਂ ਅੰਦਰ ਜਮ੍ਹਾਂ ਹੋਣ ਦਿੱਤੀ। ਜੇ ਅਸੀਂ ਕੱਲ ਪ੍ਰੈਸ਼ਰ ਪੁਰਸ਼ਰ ਪਾ ਕੇ, ਰੌਲਾ ਪਾ ਕੇ ਫਾਈਲਾਂ ਕਰਾਈਆਂ ਤਾਂ ਉਹਨਾਂ ਨੇ ਸਾਰੀਆਂ ਫਾਈਲਾਂ ਸਾਡੀਆਂ ਰਾਤ ਨੂੰ ਆਪਣੇ ਘਰਾਂ 'ਚ ਲੈ ਗਏ ਡਰਾ ਕੇ। ਅੱਜ ਸਾਨੂੰ ਕਿਹਾ ਗਿਆ ਸੀ ਵੀ ਇਤਰਾਜ਼ ਕੱਲ ਨੂੰ ਲੱਗਣਗੇ, ਪਰ ਅੱਜ ਇਹਨਾਂ ਨੇ ਸਵੇਰੇ 11 ਵਜੇ ਕੰਮ ਸ਼ੁਰੂ ਕਰਕੇ ਅੱਜ ਵੀ ਸਾਰਾ ਦਿਨ, ਮੈਂ ਹੁਣ ਵੀ ਘਨੌਰ ਤੋਂ ਆਇਆ, ਸ਼ੰਭੂ ਬਲਾਕ ਤੋਂ ਆਇਆ, ਉਹਨਾਂ ਦੇ ਜਿਹੜੇ ਗੁੰਡੇ ਨੇ, ਥਾਣੇ 'ਚ ਭਗੌੜੇ ਨੇ, ਉਹ ਸਾਰੇ ਆਪਣੀਆਂ ਟੀਮਾਂ ਲੈ ਕੇ ਅੰਦਰ ਬੈਠੇ ਨੇ। ਕਿਸੇ ਬੰਦੇ ਨੂੰ ਸਾਡੇ ਨੂੰ ਇਤਰਾਜ਼ ਲਾਉਣ ਜਾਣ ਵਾਸਤੇ ਅੰਦਰ ਗੇਟ ਦੇ ਅੰਦਰ ਵੜਨ ਨਹੀਂ ਦਿਆ ਜਾ ਰਿਹਾ। ਪੰਜਾਬ ਪੁਲਿਸ ਖੜੀ ਹੈ, ਇੰਸਪੈਕਟਰ ਲਾਏ ਨੇ। ਮੈਂ ਹੁਣ ਸ਼ੰਭੂ ਬਲਾਕ 'ਚ ਆਇਆ, ਉੱਤੇ ਇੱਕ ਹਰਪ੍ਰੀਤ ਇੰਸਪੈਕਟਰ ਖੜਾ ਸ਼ੰਭੂ ਦਾ, ਸ਼ੰਭੂ ਥਾਣੇ ਦਾ। ਕਿਸੇ ਬੰਦੇ ਨੂੰ ਵੀ ਕਾਂਗਰਸ ਨੂੰ ਅੰਦਰ ਨਹੀਂ ਜਾਣ ਦੇ ਰਿਹਾ। ਜੇ ਕੋਈ ਅੰਦਰ ਚਲਿਆ ਵੀ ਗਿਆ, ਉਹਨਾਂ ਨੂੰ ਫੜ ਕੇ ਉੱਤੇ ਬਿਠਾਇਆ ਜਾ ਰਿਹਾ, ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਤੁਸੀਂ ਆਪਣੇ ਕਾਗਜ਼ ਵਾਪਸ ਲਓ। ਮੈਂ ਪਹਿਲੀ ਵਾਰੀ ਦੇਖਿਆ ਵੀ ਇੰਨੇ 70 ਸਾਲਾਂ ਦੇ ਵਿੱਚ ਜਿਹੜਾ ਇੱਕ ਸਾਡਾ ਰੀੜ੍ਹ ਦੀ ਹੱਡੀ ਕਹਿ ਸਕਦੇ ਹਾਂ ਪਿੰਡਾਂ ਦੀ, ਪੰਚਾਇਤੀ ਰਾਜ, ਪੰਚਾਇਤੀ ਐਕਟ, ਜਿਹੜਾ ਪਿੰਡਾਂ ਦੀ ਜ਼ਮੀਰ ਨੂੰ ਜਗਾਉਂਦਾ, ਲੋਕਾਂ ਦੀ ਜ਼ਮੀਰ ਨੂੰ, ਅੱਜ ਉਹਦਾ ਗਲਾ ਘੋਟਿਆ ਜਾ ਰਿਹਾ ਤੇ ਕਿਸੇ ਨੂੰ ਵੀ ਅੱਜ ਖੜਨ ਦਾ ਕੋਈ ਅਧਿਕਾਰ ਨਹੀਂ ਕਿਸੇ ਨੂੰ, ਪੰਚਾਇਤ ਮੈਂਬਰ ਦਾ ਕੋਈ ਮੈਂਬਰ ਖੜਨ ਦਾ ਕੋਈ ਅਧਿਕਾਰ ਨਹੀਂ। ਜੇ ਕਿਸੇ ਨੂੰ ਗੱਲ ਵੀ ਕਰਦੇ ਹੋ, ਡੀਸੀ ਸਾਹਿਬ ਸਾਡੇ ਇੰਚਾਰਜ ਨੇ। ਇਲੈਕਸ਼ਨ ਕਮਿਸ਼ਨ ਅਸੀਂ ਚੰਡੀਗੜ੍ਹ ਮਿਲੇ ਸੀ, ਉਹ ਕਹਿੰਦੇ ਤੁਹਾਡਾ ਸਾਰਾ ਡੀਸੀ ਸਾਹਿਬ ਕੋਲ ਕੰਟਰੋਲ ਹੋਊਗਾ, ਪਰ ਅਸੀਂ ਆਪਣੇ MP ਸਾਹਿਬ ਨੂੰ ਵੀ, ਡਾਕਟਰ ਸਾਹਿਬ ਨੂੰ ਲੈ ਕੇ ਗਏ, ਸਾਨੂੰ ਕੋਈ ਮਿਲਿਆ ਨਹੀਂ, ਕੋਈ ਸਾਡੇ ਫੋਨ ਨਹੀਂ ਚੁੱਕਦਾ। ਅੱਜ ਵੀ ਮੈਂ ਕਹਿੰਦਾ, ਹੁਣ ਵੀ ਮੈਂ ਐਸਐਸਪੀ ਨਾਲ ਗੱਲ ਕਰੀ ਆ ਵੀ ਦੇਖੋ ਜੀ, ਤੁਹਾਡੇ ਜਿਹੜੇ ਇੰਸਪੈਕਟਰ ਨੇ, ਸਾਡੇ ਜਿਹੜੇ ਬੰਦੇ ਇਤਰਾਜ਼ ਲਾਉਣ ਜਾਂਦੇ ਨੇ ਅੰਦਰ, ਉਹਨਾਂ ਨੂੰ ਫੜ ਕੇ ਸਾਡੇ ਅਮਰੀਕ ਸਿੰਘ ਖੈਰਪੁਰ ਤੋਂ ਸਾਬਕਾ ਸਰਪੰਚ ਹੈ, ਉਹਦੇ ਭਰਾ ਨੂੰ ਵੀ ਬਿਠਾ ਲਿਆ, ਉਹਨੂੰ ਵੀ ਬਿਠਾ ਲਿਆ, ਕਿਸੇ ਨੂੰ ਬਾਹਰ ਹੀ ਜਾਣ ਦੇ ਰਹੇ। ਮੈਂ ਹੁਣ ਉੱਥੇ ਤਾਂ ਹੀ ਮੈਂ ਲੇਟ ਹੋਇਆ। ਮੈਂ ਦੱਸਣਾ ਚਾਹੁੰਦਾ ਵੀ ਇੰਨਾ ਕੁ ਧੱਕਾ ਅੱਜ ਤੱਕ ਨਾ ਕਿਸੇ ਨੇ ਕਰਿਆ ਤੇ ਨਾ ਕਦੇ ਹੋਊਗਾ।
ਤੇ ਲੱਗਦਾ ਕਿ ਅਫਸਰਸ਼ਾਹੀ ਦੇ ਸਿਰ ਤੇ
ਪੁਲਿਸ ਲੜ ਰਹੀ ਹੈ। ਇਹਨਾਂ ਦੇ ਜਿਹੜੇ ਜਿਹੜੇ ਬੰਦੇ ਅੱਜ ਭਗੌੜੇ ਹੋਏ ਥਾਣੇ 'ਚ, ਉੱਥੇ ਇੰਸਪੈਕਟਰ ਖੜੇ ਨੇ, ਥਾਣੇ 'ਚ ਭਗੌੜੇ ਨੇ, ਉਹਨਾਂ ਨੂੰ ਕਿਉਂ ਨਹੀਂ ਅਰੈਸਟ ਕਰਿਆ ਜਾ ਰਿਹਾ?
ਐਮਐਲਏ ਸਾਹਿਬ, ਅੱਜ ਵੱਖ ਵੱਖ ਹਲਕਿਆਂ ਦੀਆਂ ਮੀਟਿੰਗਾਂ ਵੀ ਰੱਖੀਆਂ ਗਈਆਂ ਨੇ ਵੀ ਜਿਹੜੇ ਸਾਬਕਾ ਸਰਪੰਚ ਨੇ ਜਾਂ ਸਰਪੰਚ ਨਾਮਜ਼ਦਗੀਆਂ ਭਰੀਆਂ, ਉਹ ਸਾਡੇ ਕੋਲ ਆਉਣ ਤੇ ਸਰਬਸੰਮਤੀ ਨਾਲ ਉਹਨਾਂ ਨਾਲ ਗੱਲਬਾਤ ਕਰਾਂਗੇ। ਕਿ ਲੱਗਦਾ ਇਹਨਾਂ ਮੀਟਿੰਗਾਂ ਦੇ ਵਿੱਚ?
ਕੋਈ ਸਰਬਸੰਮਤੀ ਨਹੀਂ ਹੋ ਰਹੀ। ਜਿਹੜਾ ਵੱਧ ਪੈਸੇ ਦੇਣ ਦਾ, ਜੇ ਉਹ ਕਿਸੇ ਵੀ ਪਾਰਟੀ ਦਾ ਬੰਦਾ ਇਹਨਾਂ ਦੇ ਹਲਕਾ ਇੰਚਾਰਜਾਂ ਨੂੰ, ਉੱਤੇ ਹੀ ਸਰਬਸੰਮਤੀਆਂ ਹੋ ਰਹੀਆਂ। ਕੋਈ ਕੋਈ ਖੇਤਰ ਨਹੀਂ ਰੱਖਿਆ, ਕੋਈ ਇਹਨਾਂ ਨੇ ਚੰਗੇ ਇਨਸਾਨ ਦੀ ਕਦਰ ਨਹੀਂ ਕਰ ਰਹੇ। ਜਿਹੜਾ ਵੱਧ ਪੈਸੇ ਦੇਣ ਦਾ, ਉਸੇ ਦੇ ਸਰਬਸੰਮਤੀ ਹੋ ਰਹੀ ਹੈ। ਕੋਈ ਕਿਸੇ ਦਾ ਜਿਹੜਾ ਕਹਿ ਸਕਦੇ ਵੀ ਕੋਈ ਜਿਹੜੇ ਚੰਗੇ ਬੰਦੇ ਆ, ਉਹ ਤਾਂ ਸਭ ਇਹਨਾਂ ਨੇ ਪਿੱਛੇ ਕਰਤੇ। ਕੋਈ ਸਰਬਸੰਮਤੀ ਨਹੀਂ ਹੋ ਰਹੀ।
ਇੱਕ ਮੈਂ ਗੱਲ ਦੱਸਣੀ।